ਤੀਜੇ ਘੱਲੂਘਾਰੇ ਦੇ ਪ੍ਰਬੰਧਾਂ ਸੰਬੰਧੀ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਇੰਤਜ਼ਾਮ ਮੁਕੰਮਲ ਕੀਤੇ ਜਾਣ ਦਾ ਅੱਜ ਦਾਅਵਾ ਕੀਤਾ ਗਿਆ ਹੈ ਤੇ ਛੇ ਜੂਨ ਨੂੰ ਅਜਿਹੇ ਸਮਾਗਮਾਂ 'ਚ ਸੰਗਤ ਨੂੰ ਨਾਅਰੇਬਾਜ਼ੀ ਤੋਂ ਇੱਕ ਤਰ੍ਹਾਂ ਵਰਜਿਤ ਕੀਤਾ ਹੈ, ਪਰੰਤੂ ਮਾਮਲਾ ਟਕਰਾਓ ਦੀ ਕਹਾਣੀ ਛੇੜਦਾ ਵਿਖਾਈ ਦੇ ਰਿਹਾ ਹੈ। ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੇ ਸ਼੍ਰੋਮਣੀ ਕਮੇਟੀ ਖਿਲਾਫ ਸਖਤ ਪ੍ਰੋਗਰਾਮ ਦਾ ਐਲਾਨ ਕਰ ਦਿੱਤਾ ਹੈ ਤੇ ਟਕਰਾਓ ਦੀ ਚੇਤਾਵਨੀ ਵੀ ਦੇ ਦਿੱਤੀ ਹੈ। ਅਸਲ 'ਚ ਇਹ ਮਾਮਲਾ ਹੈ ਕਿ ਇਸ ਸੰਬੰਧੀ ਪੂਰੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਸਿੱਖ ਚਿੰਤਕ ਤੇ ਸਿਆਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਚੈਨਲ ਈ-ਮਿਸ਼ਨ ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ।
ਸਰੋਆ ਸਾਹਿਬ, ਘੱਲੂਘਾਰੇ ਦਿਹਾੜੇ ਛੇ ਜੂਨ ਨਾਲ ਜੁੜੀ ਵੱਖਰੀ ਕਹਾਣੀ ਸਾਹਮਣੇ ਆਉਣ ਲੱਗੀ ਹੈ। ਮਤਲਬ ਕਿ ਦਮਦਮੀ ਟਕਸਾਲ ਤੇ ਸਿੱਖ ਸਮਾਜ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਅੱਜ ਇੱਕ ਸਖਤ ਐਲਾਨ ਕੀਤਾ ਗਿਆ। ਉਹਨਾਂ ਇਹ ਕੀ ਐਲਾਨਨਾਮਾ ਕੀਤਾ ਤੇ ਉਹਨਾਂ ਨੂੰ ਇਹ ਸਖਤ ਫੈਸਲਾ ਲੈਣ ਲਈ ਕਿਉਂ ਮਜਬੂਰ ਹੋਣਾ ਪਿਆ, ਜਦੋਂ ਕਿ ਪਹਿਲਾਂ ਐਸਜੀਪੀਸੀ ਤੇ ਧੁੰਮਾ ਇੱਕੋ ਮਾਲਾ 'ਚ ਪਰੋਏ ਹੋਏ ਰਹੇ ਹੈ? ਕਹਿਣ ਦਾ ਭਾਵ ਕਿ ਆਖਰ ਇਹ ਵਖਰੇਵਾਂ ਕਿਉਂ, ਸਾਰਾ ਮਾਜਰਾ ਜੀ ਸਰੋਆ ਸਾਹਿਬ।
ਅੱਜ ਦਮਦਮੀ ਟਕਸਾਲ ਦੇ ਮੁਖੀ ਗਿਆਨੀ ਹਰਨਾਮ ਸਿੰਘ ਜੀ ਨੇ ਜੋ ਐਲਾਨ ਕੀਤਾ, ਉਹਨਾਂ ਨੇ ਇਸ ਤੋਂ ਪਹਿਲਾਂ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਤਲਬ ਇਹ ਖੁੱਲ੍ਹੇ ਤੌਰ ਤੇ ਕਿਹਾ ਹੋਇਆ ਕਿ ਜਿਹੜੀ ਇਹ ਨਿਯੁਕਤੀਆਂ ਨੇ ਸਿੱਖ ਪੰਥ ਨੇ ਕੀਤੀਆਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀਆਂ ਨੇ ਜਥੇਦਾਰ ਸਾਹਿਬਾਨਾਂ ਦੀਆਂ, ਉਹ ਸਾਨੂੰ ਪ੍ਰਵਾਨ ਨਹੀਂ ਆ।
ਜੀ ਜੀ ਹੂੰ ਜੀ ਜੀ ਜੀ।
ਸੋ ਇਹਨਾਂ ਦੀ ਚੇਤਾਵਨੀ ਕਰਕੇ ਹੀ ਜਿਹੜੀ ਉਹਨਾਂ ਦੀ ਤਾਜਪੋਸ਼ੀ ਆ ਉਹ ਦਿੱਤੇ ਟਾਈਮ ਤੋਂ ਸੱਤ ਅੱਠ ਘੰਟੇ ਪਹਿਲਾਂ ਤੜਕੇ ਦੋ ਤਿੰਨ ਵਜੇ ਕਰਨੀ ਪਈ ਆ।
ਹੂੰ ਹੂੰ ਜੀ ਜੀ ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਦੋਂ ਵੀ ਟਕਰਾਅ ਤੋਂ ਗੁਰੇਜ਼ ਕਰਦਿਆਂ ਇਹ ਸਾਰੇ ਕਦਮ ਚੁੱਕੇ ਸਨ।
ਜੀ ਜੀ ਜੀ।
ਲੇਕਿਨ ਜਿਹੜੀ ਘੱਲੂਘਾਰੇ ਦਾ ਛੇ ਜੂਨ ਦਾ ਪ੍ਰੋਗਰਾਮ ਆ, ਇਹ ਹਰ ਸਾਲ ਹੀ ਇਹਦੇ ਤੇ ਇੱਦਾਂ ਦਾ ਟਕਰਾਅ ਹੁੰਦਾ।
ਜੀ ਹੂੰ ਅੱਛਾ ਜੀ।
ਇਸ ਵਾਰ ਵੱਖਰਾ ਇਸ ਤਰ੍ਹਾਂ ਆ ਵੀ ਅੱਗੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਹੁੰਦੇ ਸੀ ਟਕਸਾਲ ਤੇ ਇਸ ਵਾਰ ਟਕਸਾਲ ਨਾਲ ਮਤਲਬ ਵੀ ਟਕਰਾਅ ਆ ਜਾਂ ਬਾਬਾ ਬੁੱਢਾ ਦਲ ਨਾਲ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਉਹ ਅਜੇ ਚੁੱਪ ਨੇ।
ਜੀ, ਹੂੰ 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 ਜੀ।
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਹੀ ਇਹਨੇ ਟਕਰਾਅ ਤੋਂ ਪ੍ਰਬੰਧ ਕਰਦੀ ਆਈ ਆ ਔਰ ਬਿਨਾਂ ਸ਼ੱਕ ਇਸ ਵਾਰ ਵੀ ਪੂਰੇ ਪ੍ਰਬੰਧ ਕਰ ਕਰ ਲਏਗੀ।
ਹੂੰ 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 ਜੀ।
ਲੇਕਿਨ ਅੰਦਰੂਨੀ ਤੌਰ ਤੇ ਕਿਉਂਕਿ ਬਾਬਾ ਧੁੰਮਾ ਜੀ ਕੋਲੇ ਅੰਦਰ ਬਾਬਾ ਦੀਪ ਸਿੰਘ ਦੇ ਸਥਾਨ ਦੀ ਸੇਵਾ ਵੀ ਆ, ਉਹ ਸੇਵਾ ਵੀ ਕਰਵਾ ਰਹੇ ਨੇ।
ਹੂੰ ਅੱਛਾ ਜੀ।
ਪਹਿਲਾਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਦੇ ਸਥਾਨ ਦੀ ਸੇਵਾ ਉਹਨਾਂ ਨੇ ਕਰਵਾਈ ਆ, ਹੁਣ ਉੱਥੋਂ ਦੀ ਸੇਵਾ ਕਰਵਾ ਰਹੇ ਨੇ।
ਹੂੰ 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 ਜੀ ਜੀ।
ਔਰ ਉੱਥੇ ਇਸ ਦਿਨ ਨੂੰ ਕਿਉਂਕਿ ਟਕਰਾਅ ਤਾਂ ਹੈਗਾ ਹੀ ਆ, ਪਰ ਇਸ ਦਿਨ ਨੂੰ ਟਕਰਾਅ ਲਈ ਚੁਣਨਾ ਕੋਈ ਵਧੀਆ ਗੱਲ ਨਹੀਂ ਹੈ।
ਹੂੰ ਹੂੰ
ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿੱਥੇ ਮੈਂ ਸਮਝਦਾ ਵੀ ਉਹਨਾਂ ਨੂੰ ਹਰ ਵਾਰ ਦੀ ਤਰ੍ਹਾਂ ਪ੍ਰਬੰਧ ਕਰਨੇ ਚਾਹੀਦੇ ਆ। ਉੱਥੇ ਟਕਰਾਅ ਨੂੰ ਟਾਲਣ ਲਈ ਕਈ ਵਾਰਾਂ ਦੇਖੋ ਪਹਿਲਾਂ ਵੀ ਹੋਇਆ, ਉਹ ਜਿਹੜਾ ਸਮਾਂ ਦਿੱਤਾ ਹੁੰਦਾ ਉਦੋਂ ਤੋਂ ਪਹਿਲਾਂ ਹੀ ਭੋਗ ਪਾ ਕੇ, ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੇ ਮੌਕੇ ਆਏ ਨੇ ਜਦੋਂ ਸਰਬੱਤ ਖਾਲਸਾ ਵੱਲੋਂ ਜਥੇਦਾਰ ਚੁਣੇ ਜਾਂਦੇ ਨੇ।
ਜੀ,
ਔਰ ਹਰ ਸਾਲ ਤੁਸੀਂ ਦੇਖਿਆ ਕਈ ਵਾਰ ਤਲਵਾਰਾਂ ਵੀ ਚੱਲਦੀਆਂ, ਉੱਥੇ ਲੜਾਈ ਵੀ ਹੁੰਦੀ ਆ, ਨਾਅਰੇ ਵੀ ਲੱਗਦੇ ਆ, ਸੋ ਹਾਂਜੀ ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵਾਰੀ ਇਹਦਾ ਪ੍ਰਬੰਧ ਕਰਦੀ ਆ, ਪਰ ਲੇਕਿਨ ਇਸ ਵਾਰ ਕਿਉਂਕਿ ਆਪਣੇ ਪਰਿਵਾਰ ਨਾਲ ਆ ਮਤਲਬ ਇਹ ਝਗੜਾ ਸੋ ਇਹਦੇ ਲਈ ਬੜੀ ਸਿਆਣਪ ਵਰਤਣ ਦੀ ਲੋੜ ਆ।
ਨੰਗੀਆਂ ਤਲਵਾਰਾਂ। ਜੀ। ਹੂੰ ਜੀ ਜੀ,
ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਨਾਲ ਕਿਉਂਕਿ ਜਿਹੜੀ ਉਹਨਾਂ ਨੂੰ ਮਿਲ ਕੇ ਬਾਬਾ ਜੀ ਨੂੰ, ਕਿਉਂਕਿ ਇਹ ਜਿਹੜਾ ਮਸਲਾ ਹੱਲ ਕੀਤਾ ਜਾ ਸਕਦਾ, ਕਿਉਂਕਿ ਉੱਥੇ ਸਿੱਖ ਜਥੇਬੰਦੀਆਂ ਨਹੀਂ ਹੁੰਦੀਆਂ, ਸਗੋਂ ਹੋਰ ਸੰਗਤਾਂ ਵੀ ਬਹੁਤ ਵੱਡੀ ਗਿਣਤੀ ਵਿੱਚ ਉਸ ਵੇਲੇ ਆਉਂਦੀਆਂ, ਕਿਉਂਕਿ ਜਦੋਂ ਉੱਨੀ ਸੌ ਚੁਰਾਸੀ ਵਿੱਚ ਵੀ ਹਮਲਾ ਹੋਇਆ ਸੀ ਉੱਥੇ ਇਕੱਲੇ ਖਾੜਕੂ ਨਹੀਂ ਸਨ, ਹਜ਼ਾਰਾਂ ਬੇਗੁਨਾਹ ਸਿੱਖ ਸੰਗਤਾਂ ਵੀ ਉੱਥੇ ਮਤਲਬ ਸ਼ਹੀਦ ਹੋਈਆਂ ਨੇ ਜਾਂ ਜ਼ਖਮੀ ਹੋਈਆਂ ਨੇ ਜਾਂ ਗ੍ਰਿਫਤਾਰ ਹੋਈਆਂ ਨੇ।
ਹੂੰ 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 ਜੀ, ਜੀ ਜੀ,
ਸੋ ਇਸੇ ਤਰ੍ਹਾਂ ਉਸ ਦਿਨ ਵੀ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤ ਆਉਂਦੀ ਹੈ।
ਹੂੰ ਹੂੰ
ਦੋ ਤੋਂ ਲੈ ਕੇ ਛੇ ਜੂਨ ਤੱਕ ਜਿਹੜੀਆਂ ਉੱਥੇ ਅਹ ਜਿਹੜੀ ਗੁਰੂ ਮਹਾਰਾਜ ਦੀ ਬੀੜ ਜਿਹਦੇ ਤੇ ਨਿਸ਼ਾਨ ਸਨ ਗੋਲੀਆਂ ਦੇ, ਉਹਦੇ ਵੀ ਦਰਸ਼ਨ ਹਰ ਸਾਲ ਕਰਵਾਏ ਜਾਂਦੇ ਨੇ। ਔਰ ਇਸ ਸਾਲ ਵੀ ਕੱਲ ਤੋਂ ਉੱਥੇ ਪ੍ਰਦਰਸ਼ਨ ਵੀ ਲੱਗ ਰਹੀ ਆ।
ਜੀ ਹੂੰ ਹੂੰ
ਸੋ ਇਹ ਜਿਹੜਾ ਟਕਰਾਅ ਆ ਬੜਾ ਮੰਦਭਾਗਾ ਆ। ਸੋ ਦੋਵਾਂ ਧਿਰਾਂ ਨੂੰ ਬੜੀ ਸੁਹਿਰਦਤਾ ਨਾਲ ਇਹਦੇ ਬਾਰੇ ਵਿਚਾਰ ਕਰਕੇ ਔਰ ਘੱਟੋ ਘੱਟ ਇਹ ਦਿਨ ਜਿਹੜਾ ਆ ਟਕਰਾਅ ਲਈ ਨਹੀਂ ਚੁਣਨਾ ਚਾਹੀਦਾ।
ਜੀ ਓਕੇ ਸਰੋਆ ਸਾਹਿਬ, ਇਹ ਧੁੰਮਾ ਸਾਹਿਬ ਹੋਰਾਂ ਦਾ ਜਿਹੜਾ ਵੱਡਾ ਗਿਲਾ ਹੈ ਕਿ ਜਿਹੜੇ ਹੁਣ ਤਿੰਨ ਜਥੇਦਾਰ ਹਟਾਏ ਗਏ, ਉਹਨਾਂ ਦੀ ਥਾਂ ਤੇ ਜਿਹੜੀ ਚੋਣ ਹੋਈ ਜਾਂ ਮਰਿਆਦਾ ਨਹੀਂ ਰਹੀ ਉਹਨਾਂ ਦੀ, ਜਦੋਂ ਉਹ ਉਹਨਾਂ ਨੇ ਜਿਹੜੀ ਤਾਜਪੋਸ਼ੀ ਦਾ ਜਿਹੜਾ ਮਾਮਲਾ ਹੈ, ਇਹ ਮਰਿਆਦਾ ਦਾ ਮਾਮਲਾ, ਇਹ ਅਜਿਹਾ ਸਾਰਾ ਕੁਝ ਵਿਚਲੀ ਗੱਲ ਕੀ ਹੈ ਜਿਹੜੀ ਕਿ ਧੁੰਮਾ ਸਾਹਿਬ ਜਿਵੇਂ ਹੁਣ ਬੜੇ ਕਾਫੀ ਗੁੱਸੇ ਦੇ ਵਿੱਚ ਨੇ, ਉਹ ਬਕਾਇਦਾ ਆਪ ਮੂੰਹ ਕਹਿ ਰਹੇ ਨੇ ਕਿ ਟਕਰਾਓ ਤੋਂ ਬਚੋ ਨਹੀਂ ਤਾਂ ਜੇ ਹੈ ਉਹ, ਉਹਨਾਂ ਨੇ Punjab ਸਰਕਾਰ ਨੂੰ ਵੀ ਕਿਹਾ ਵੀ ਇਸ ਮਾਮਲੇ ਦੇ ਵਿੱਚ ਉਹ ਧਿਆਨ ਰੱਖਣ। ਜੀ
ਦੇਖੋ, ਟਕਰਾਓ ਤਾਂ ਜਦੋਂ ਆਪਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਅੱਗੇ ਜਿਹੜੀ ਨਿਯਮਾਵਲੀ ਉਹ ਬਣੀ ਹੋਈ ਆ, ਜਦੋਂ ਵੀ ਅਸੀਂ ਜਥੇਦਾਰ ਸਾਹਿਬਾਨ ਨਿਯੁਕਤ ਕਰਦੇ ਹਾਂ ਉਹਦੇ ਲਈ ਪਹਿਲਾਂ ਜਿਹੜੀਆਂ Punjab ਦੀਆਂ ਜਾਂ ਸਾਡੇ ਦੇਸ਼ ਦੀਆਂ ਸਿੱਖ ਜਥੇਬੰਦੀਆਂ ਨੇ ਉਹਨਾਂ ਤੋਂ ਸੁਝਾਅ ਲਏ ਜਾਂਦੇ ਆ, ਨਾਵਾਂ ਨਾਂ ਲਏ ਜਾਂਦੇ ਆ।
ਹੂੰ ਜੀ, ਹੂੰ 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 ਜੀ ਜੀ ਜੀ।
ਇਸ ਵਾਰ ਇਹ ਜਿਹੜੇ ਨਾਮ ਨਹੀਂ ਲਏ ਗਏ ਔਰ ਇੱਕਦਮ ਅਚਾਨਕ ਇਹਨਾਂ ਦੀ ਨਿਯੁਕਤੀ ਕੀਤੀ ਗਈ ਆ।
ਜੀ, ਹੂੰ
ਦੂਸਰਾ, ਜਿਹੜੇ ਜੇ ਕਈ ਵਾਰ ਨਾਂ ਨਾ ਲਏ ਜਾਣ ਤਾਂ ਜਦੋਂ ਉਹਨਾਂ ਦੀ ਦਸਤਾਰਬੰਦੀ ਹੁੰਦੀ ਆ ਉਸ ਟਾਈਮ ਤੇ ਸਾਰੀਆਂ ਸਿੱਖ ਜਥੇਬੰਦੀ ਨੇ ਬੁਲਾ ਕੇ ਉਹ ਮਾਨਤਾ ਦਵਾਈ ਜਾਂਦੀ ਆ।
ਹੂੰ ਹਾਂ ਹਾਂ ਹਾਂ।
ਸੋ ਇਸੇ ਟਕਰਾਅ ਤੋਂ ਮੇਰਾ ਖਿਆਲ ਡਰਦਿਆਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹਦਾ ਵਿਚਲਾ ਰਾਹ ਕੱਢ ਕੇ ਉਸ ਵੇਲੇ ਪੌਣੇ ਤਿੰਨ ਵਜੇ ਤੜਕੇ ਜਿਹੜੀ ਉਹਨਾਂ ਦੀ ਦਸਤਾਰਬੰਦੀ ਕੀਤੀ ਗਈ ਆ।
ਰਾਤ ਦੇ ਹਨੇਰੇ।
ਸੋ ਹਾਂਜੀ, ਸੋ ਇਸ ਕਰਕੇ ਜਿਹੜਾ ਇਹ ਜਥੇਬੰਦੀਆਂ ਆ, ਕਿਉਂਕਿ ਇਹ ਸਿੱਖ ਪੰਥ ਦਾ ਅਹਿਮ ਅੰਗ ਨੇ, ਗੁਰੂ ਗੁਰੂ ਕਾਲ ਤੋਂ ਜਿਹੜੀਆਂ ਜਥੇਬੰਦੀਆਂ ਬੁੱਢਾ ਦਲ ਤੇ ਚੱਲਦੀਆਂ ਆ ਰਹੀਆਂ ਨੇ। ਸੋ ਇਹ ਜਿਹੜਾ ਟਕਰਾਅ ਆ, ਇਹਨਾਂ ਨੂੰ ਮਾਮੂਲੀ ਨਹੀਂ ਸਮਝਿਆ ਜਾਣਾ ਚਾਹੀਦਾ। ਇਹਦੀ ਗੰਭੀਰਤਾ ਨੂੰ ਸਮਝਦਿਆਂ ਹੋਇਆਂ ਇਹਨਾਂ ਨਾਲ ਗੱਲਬਾਤ ਦਾ ਰਾਹ ਅਪਣਾ ਕੇ ਔਰ ਇਹਨਾਂ ਦੇ ਜਿਹੜੇ ਜਿਹੜੀ ਇਹਨਾਂ ਦੀ ਮਤਲਬ ਖਦਸ਼ੇ ਨੇ ਉਹਨਾਂ ਨੂੰ ਦੂਰ ਕਰਨਾ ਚਾਹੀਦਾ।
ਹੂੰ ਹੂੰ ਜੀ ਬਿਲਕੁਲ।
ਔਰ ਜੋ ਵੀ ਕਦਮ ਉਠਾਉਣਾ ਪਵੇ ਉਠਾਉਣਾ ਚਾਹੀਦਾ।
ਧੁੰਮਾ ਸਾਹਿਬ ਦਾ ਇੱਕ ਜਿਹੜਾ ਐਲਾਨ ਹੈ ਅੱਜ, ਜਿੱਥੇ ਉਹਨਾਂ ਨੇ ਚੇਤਾਵਨੀ ਦਿੱਤੀ ਟਕਰਾਓ ਦਾ, ਉਹਨਾਂ ਨੇ ਖਦਸ਼ਾ ਵੀ ਜ਼ਾਹਰ ਕੀਤਾ, ਤੇ ਨਾਲ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਅਕਾਲ ਤਖਤ ਦੇ ਹੁਣ ਜਥੇਦਾਰ ਨੇ ਕਾਰਜਕਾਰੀ ਕੁਲਦੀਪ ਸਿੰਘ ਗੜਗੱਜ ਨੂੰ ਉਹ ਸੰਦੇਸ਼ ਨਹੀਂ ਦੇਣ ਦੇਣਗੇ। ਜੇਕਰ ਸੰਦੇਸ਼ ਦੇਣ ਦੀ ਕੋਸ਼ਿਸ਼ ਕਰਨਗੇ ਜਾਂ ਅਜਿਹੀ ਕਵਾਇਦ ਸ਼ੁਰੂ ਹੁੰਦੀ ਹੈ ਤਾਂ ਮਾਮਲਾ ਗੜਬੜਾਏਗਾ। ਕਹਿੰਦਾ ਭਾਵ ਕਿ ਟਕਰਾਓ ਵਾਲੀ ਉਹ ਪੋਜੀਸ਼ਨ ਜਿਹੜੀ ਗੱਲ ਕਰ ਰਿਹਾ ਹੈ। ਸੰਦੇਸ਼ ਦੀ ਪਰੰਪਰਾ ਕਦੋਂ ਤੋਂ ਹੈ ਛੇ ਜੂਨ ਨੂੰ ਘੱਲੂਘਾਰੇ ਦਿਵਸ ਉੱਤੇ?
ਦੇਖੋ, ਘੱਲੂਘਾਰੇ ਤੇ ਸੰਦੇਸ਼ ਤਾਂ ਦੇਖੋ ਚੁਰਾਸੀ ਚ ਘੱਲੂਘਾਰਾ ਹੋਇਆ, ਉਸ ਤੋਂ ਬਾਅਦ ਹੀ ਇਹ ਜਦੋਂ ਮਨਾਉਣਾ ਸ਼ੁਰੂ ਕੀਤਾ ਛੇ ਜੂਨ ਨੂੰ, ਉਸ ਤੋਂ ਬਾਅਦ ਹੀ ਜਿਹੜੇ ਜਥੇਦਾਰ ਸਾਹਿਬਾਨ ਨੇ ਉਹਨਾਂ ਦਾ ਟਕਰਾਓ ਜਿਹੜਾ ਇਹ ਮਤਲਬ ਉਦੋਂ ਤੋਂ ਹੀ ਆ ਰਹੀ ਆ, ਕਿਉਂਕਿ ਮੁਤਵਾਜੀ ਜਥੇਦਾਰ ਉਦੋਂ ਵੀ ਰਹੇ ਨੇ, ਉਹ ਵੀ ਆਪਣਾ ਸੰਦੇਸ਼ ਜਿਹੜਾ ਕਈ ਵਾਰ ਉਹ ਲਿਖਤੀ ਜਿਹੜਾ ਥੱਲੇ ਵੰਡ ਜਾਂਦੇ ਆ।
ਹੂੰ ਜੀ, ਹੂੰ ਹੂੰ ਜੀ, ਹੂੰ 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 ਹੂੰ
ਇਸ ਤਰ੍ਹਾਂ ਇਹਨਾਂ ਦਾ ਵੀ ਜਿਹੜਾ ਲਿਖਤੀ ਸੰਦੇਸ਼ ਵੀ ਹੁੰਦਾ, ਪੜ੍ਹਦੇ ਵੀ ਆ।
ਛੇ ਜੂਨ ਨੂੰ ਸੰਦੇਸ਼ ਦਿੱਤਾ ਕੀ ਜਾਂਦਾ ਵੈਸੇ?
ਸੰਦੇਸ਼ ਜੋ ਇਸ ਦੁਖਾਂਤ ਦੇ ਮਤਲਬ ਸੰਦਰਭ ਵਿੱਚ ਹੁੰਦਾ ਆ, ਵੀ ਇਹਦੇ ਤੋਂ ਆਪਾਂ ਕੀ ਮਤਲਬ ਸਿੱਖ ਕੌਮ ਨੂੰ ਸੰਦੇਸ਼ ਦਿੱਤਾ ਜਾਂਦਾ ਵੀ ਆਪਾਂ ਕੀ ਇਹਦੇ ਤੋਂ ਲੈਣਾ, ਪ੍ਰੇਰਣਾ ਲੈਣੀ, ਅੱਗੇ ਤੋਂ ਕਿਸ ਤਰ੍ਹਾਂ ਆਪਣਾ ਪ੍ਰਬੰਧ ਕਰਨੇ ਆ, ਔਰ ਜੋ ਸਮਾਜ ਵਿੱਚ ਚੱਲ ਰਿਹਾ ਹੁੰਦਾ ਨਸ਼ੇ ਵਗੈਰਾ ਜਿਹੜੇ ਜਿਸ ਤਰ੍ਹਾਂ ਦੇ ਵੀ ਮਸਲੇ ਹੁੰਦੇ ਆ ਉਹਦੇ ਤੋਂ ਸੁਚੇਤ ਰਹਿਣ ਲਈ ਹੀ ਤਕਰੀਬਨ ਆਮ ਤੌਰ ਤੇ ਕਿਹਾ ਜਾਂਦਾ।
ਹੂੰ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਦਾ ਪ੍ਰੋਗਰਾਮ, ਸ਼ਰਧਾਂਜਲੀ ਦੇਣੀ, ਇਹ ਅਜਿਹਾ ਸਾਰਾ ਕੁਝ ਉਸ ਕਵਾਇਦ ਦਾ ਹਿੱਸਾ ਹੈ ਕਹਿੰਦਾ ਭਾਵ।
ਹਾਂਜੀ, ਉੱਥੇ ਸਾਰੇ ਹੀ ਉਹ ਪਰਿਵਾਰ ਆਉਂਦੇ ਨੇ, ਭਾਈ ਅਮਰੀਕ ਸਿੰਘ ਜੀ ਦਾ ਪਰਿਵਾਰ ਵੀ ਆਉਂਦਾ, ਸੰਤ ਜਰਨੈਲ ਸਿੰਘ ਜੀ ਦਾ ਪਰਿਵਾਰ ਵੀ ਆਉਂਦਾ, ਹੋਰ ਜਿੰਨੇ ਭਾਈ ਠਾਰਾ ਜਿੰਨੇ ਵੀ ਸ਼ਹੀਦ ਹੋਏ ਆ ਉਹਨਾਂ ਸਾਰਿਆਂ ਦੇ ਪਰਿਵਾਰ ਆਉਂਦੇ ਨੇ।
ਜੀ ਜੀ,
ਸਮਾਗਮ ਦੀ ਸਮਾਪਤੀ ਤੋਂ ਬਾਅਦ ਉਹਨਾਂ ਸਾਰਿਆਂ ਨੂੰ ਸਰੋਪਾਉ ਦਿੱਤੇ ਜਾਂਦੇ ਨੇ।
ਹੂੰ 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 ਫਿਰ ਇਹ ਧੁੰਮਾ ਸਾਹਿਬ ਦੀ ਜਿਹੜੀ ਚੇਤਾਵਨੀ ਹੈ, ਆਪਾਂ ਕੀ ਮੰਨਦੇ ਹਾਂ ਕਿ ਸ਼੍ਰੋਮਣੀ ਕਮੇਟੀ ਕਿੱਥੇ ਖੜੀ ਵਿਖਾਈ ਦੇ ਰਹੀ ਹੈ ਹੁਣ ਤੱਕ? ਜਦੋਂ ਕਿ
ਦੇਖੋ ਇਹਦਾ ਇਹਦਾ ਹੱਲ ਕੱਢ ਲਿਆ ਜਾਂਦਾ ਹੁੰਦਾ।
ਇਸ ਤੋਂ ਪਹਿਲਾਂ ਸਰੋਆ ਸਾਹਿਬ ਸਰੋਆ ਸਾਹਿਬ ਇਸ ਤੋਂ ਪਹਿਲਾਂ ਜਿਹੜੇ ਕੁਲਵੰਤ ਸਿੰਘ ਮੰਨਣ ਹੋਰੀ ਨੇ ਚੀਫ ਸੈਕਟਰੀ ਐਸਜੀਪੀਸੀ ਦੇ, ਉਹਨਾਂ ਵੱਲੋਂ ਇੱਕ ਬਿਆਨ ਵੀ ਆਉਂਦਾ ਹੈ ਕਿ ਸਾਰੇ ਜਿਹੜੇ ਪ੍ਰਬੰਧ ਨੇ ਪੁਖਤਾ ਜਿਹੜੇ ਘੱਲੂਘਾਰੇ ਦੇ ਨੇ, ਖਾਸ ਕਰਕੇ ਛੇ ਜੂਨ ਦੇ ਕਰ ਲਏ ਗਏ ਹੈ ਸ਼ਹੀਦੀ ਦਿਹਾੜੇ ਤੱਕ ਦੇ, ਤੇ ਕਿਸੇ ਨੂੰ ਮਤਲਬ ਨਹੀਂ ਚਾਹੀਦਾ ਵੀ ਨਾਅਰੇਬਾਜ਼ੀ ਵੀ ਨਹੀਂ ਕਰਨੀ ਚਾਹੀਦੀ।
ਕਈ ਵਾਰ ਜਿਹੜੇ
ਜਿੱਥੇ ਸ਼੍ਰੋਮਣੀ ਕਮੇਟੀ ਤਾਂ ਆਪਣੇ ਕਵਾਇਦ ਉੱਤੇ ਜਾਂ ਆਪਣੇ ਪ੍ਰਬੰਧਾਂ ਦੀ ਗੱਲ ਕਰ ਰਹੀ ਹੈ, ਇਸ ਤੋਂ ਬਾਅਦ ਧੁੰਮਾ ਸਾਹਿਬ ਦਾ ਇੱਕ ਇਹ ਸਖਤ ਬਿਆਨ ਆਉਂਦਾ ਹੈ। ਆਪਾਂ ਦੋਨਾਂ 'ਚ ਫਿਰ ਵਾਕਈ ਮੰਨ ਸਕਦੇ ਹਾਂ ਕਿ ਟਕਰਾਅ ਵਾਲੀ ਪੋਜੀਸ਼ਨ ਤਾਂ ਬੜੇ ਹਾਲਾਤ ਅੱਗੇ ਵਧ ਰਹੇ ਹੈ।
ਉਹ ਅੱਗੇ ਵੀ ਜਥੇਦਾਰ ਹਰਨਾਮ ਸਵੇਰੇ ਮੱਥਾ ਟੇਕ ਕੇ ਚਲੇ ਜਾਂਦੇ ਨੇ।
ਅੱਛਾ।
ਉਹ ਕਿਉਂ? ਕਿਉਂਕਿ ਉੱਥੇ ਮਹਿਤਾ ਚੌਂਕ ਵੀ ਉਹਨਾਂ ਦਾ ਬਹੁਤ ਵੱਡਾ ਸਮਾਗਮ ਛੇ ਜੂਨ ਨੂੰ।
ਅੱਛਾ, ਛੇ ਦਮਦਮੀ ਟਕਸਾਲ।
ਹੁਣ ਵੀ ਤੁਸੀਂ ਦੇਖੋ, ਹੁਣ ਵੀ ਹੁਣ ਵੀ ਮੈਂ ਅੰਮ੍ਰਿਤਸਰੋਂ ਆ ਰਿਹਾ, ਰਸਤੇ 'ਚ ਸਾਰੇ ਰਸਤੇ ਵਿੱਚ ਉਹਨਾਂ ਦੇ ਬੋਰਡ ਲੱਗੇ ਹੋਏ ਛੇ ਜੂਨ ਦੇ ਮਹਿਤਾ ਚੌਂਕ ਸਮਾਗਮ ਪੁੱਜਣ ਦੇ ਸੰਗਤਾਂ ਨੂੰ।
ਓਕੇ ਓਕੇ ਜੀ ਜੀ।
ਤੇ ਜਿੰਨੀ ਵੀ ਲੀਡਰਸ਼ਿਪ ਆ ਜਿਹੜੀ ਉੱਥੇ ਨਹੀਂ ਵੀ ਆਉਂਦੀ ਆਪਣੇ ਸ਼੍ਰੀ ਅਕਾਲ ਤਖਤ, ਉਹ ਵੀ ਉੱਥੇ ਪਹੁੰਚਦੀ ਆ ਹਾਂਜੀ, ਉੱਥੇ ਤਕਰੀਰਬਾਜ਼ੀਆਂ ਮਤਲਬ ਖੁੱਲ ਕੇ ਹੁੰਦੀਆਂ, ਕਿਉਂਕਿ ਇੱਥੇ ਤਾਂ ਮਰਿਆਦਾ ਅਨੁਸਾਰ ਹੁੰਦੀਆਂ ਨੇ, ਕੋਈ ਦੂਸਰਾ ਬੰਦਾ ਨਹੀਂ ਬੋਲ ਸਕਦਾ ਤਖਤ ਸਾਹਿਬਾਨ ਤੋਂ, ਈਵਨ ਕਿ ਪ੍ਰਧਾਨ ਜੀ ਵੀ ਸੰਬੋਧਨ ਨਹੀਂ ਕਰਦੇ।
ਜੀ, ਹੂੰ ਹੂੰ ਮਹਿਤਾ ਚੌਂਕ। ਹੂੰ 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 ਓਕੇ।
ਤੋਂ ਉੱਥੇ ਸਾਰੇ ਹੀ ਜਾ ਕੇ ਫਿਰ ਪ੍ਰਧਾਨ ਵੀ ਉੱਥੇ ਜਾਂਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ।
ਅੱਛਾ, ਓਕੇ।
ਸਾਰੇ ਹੀ ਉੱਥੇ ਦਿੱਲੀ ਕਮੇਟੀ ਤੋਂ ਵੀ ਆਉਂਦੇ, ਹਰ ਸਾਲ ਉੱਥੇ ਬਹੁਤ ਵੱਡਾ ਸਮਾਗਮ ਹੁੰਦਾ।
ਇਹ ਜਿਹੜਾ ਬਾਬਾ ਧੁੰਮਾ ਵੱਲੋਂ ਅੱਜ ਐਲਾਨ ਕੀਤਾ ਗਿਆ, ਚੇਤਾਵਨੀ ਦਿੱਤੀ ਗਈ, ਇੱਕ ਪ੍ਰੋਗਰਾਮ ਤੱਕ ਦਿੱਤਾ ਗਿਆ, ਇਹ ਸੰਤ ਸਮਾਜ ਦੇ ਜ਼ਰੀਏ ਵੱਲੋਂ ਹੈ ਜਾਂ ਦਮਦਮੀ ਟਕਸਾਲ ਵੱਲੋਂ ਜਾਂ ਰਲਗੱਡ ਦੋਨਾਂ ਵੱਲੋਂ ਹੀ ਹੈ? ਕਿਉਂਕਿ ਦੋਨਾਂ ਦੇ ਮੁਖੀ ਸ਼ਾਇਦ ਹਰਨਾਮ ਸਿੰਘ ਧੁੰਮਾ ਹੀ ਨੇ।
ਨਹੀਂ, ਇਹ ਸਾਰਿਆਂ ਵੱਲੋਂ ਹੀ ਹੁੰਦਾ ਜਦੋਂ, ਕਿਉਂਕਿ ਉਹ ਮੁਖੀ ਵੀ ਨੇ ਤੇ ਦੂਸਰੀ ਗੱਲ ਆ ਵੀ ਇਹਨਾਂ ਦਾ ਉਹਨਾਂ ਦੇ ਨਾਲ ਸਹਿਮਤੀ ਵੀ ਆ ਉਹਨਾਂ ਦੀ ਨਿਯੁਕਤੀ ਨਾਲ, ਠੀਕ ਹੈ ਨਾ।
ਹੂੰ ਹੂੰ
ਤੇ ਸੋ ਇਸ ਲਈ ਇਹਨੂੰ ਗੰਭੀਰਤਾ ਨਾਲ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਉਹਨਾਂ ਨਾਲ ਜਿੱਥੇ ਗੱਲਬਾਤ ਰਾਹੀਂ ਮਸਲਾ ਹੱਲ ਕਰਨਾ ਚਾਹੀਦਾ ਔਰ ਉਹਨਾਂ ਦੇ ਜਿਹੜੇ ਖਦਸ਼ੇ ਨੇ ਉਹ ਦੂਰ ਕਰਨੇ ਚਾਹੀਦੇ ਨੇ, ਉਹਦੇ ਲਈ ਭਾਵੇਂ ਕੋਈ ਵੀ ਕਦਮ ਉਠਾਉਣਾ ਪਵੇ।
ਹੂੰ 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 ਬਿਲਕੁਲ। ਖੈਰ, ਅੱਜ ਜਿਹੜੀ ਹੈ ਹਰਨਾਮ ਸਿੰਘ ਧੁੰਮਾ ਵੱਲੋਂ, ਸੰਤ ਹਰਨਾਮ ਸਿੰਘ ਧੁੰਮਾ ਵੱਲੋਂ ਜਿਹੜਾ ਨਵਾਂ ਐਲਾਨਨਾਮਾ ਕੀਤਾ ਗਿਆ, ਜਿਹੜੀ ਚੇਤਾਵਨੀ ਦਿੱਤੀ ਗਈ, ਟਕਰਾਓ ਤੱਕ ਉਹਨਾਂ ਨੇ ਗੱਲ ਕਰ ਦਿੱਤੀ ਗਈ, ਉਹਦੀ ਇਬਾਰਤ ਤੇ ਇਹਦੇ ਇਰਦ ਗਿਰਦ ਜਿਹੜੀ ਹੈ ਸਾਡੇ ਨਾਲ ਜਾਣਕਾਰੀ ਕਹਿ ਲਈਏ ਕਿ ਵੱਡੇ ਪੱਧਰ ਉੱਤੇ ਸਾਂਝੀ ਕੀਤੀ। ਨਾਲ ਜੁੜੇ ਸਨ ਸੁਨੇਹੀਆਂ ਦਰਸ਼ਕਾਂ ਨੂੰ ਦੱਸ ਦਈਏ ਉੱਘੇ ਸਿੱਖ ਚਿੰਤਕ ਰਾਜਸੀ ਮਾਹਰ ਸਰਦਾਰ ਪਰਮਜੀਤ ਸਿੰਘ ਸਰੋਆ ਜੀ। ਸੋ ਸਰੋਆ ਸਾਹਿਬ, ਚੈਨਲ e-Mission Punjabi ਲਈ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
e-Mission Punjabi.